ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਸਿੰਘ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ, ਨਿਹਾਲ ਸਿੰਘ ਵਾਲੇ ਤੋਂ ਪੈ ਗਿਆ ਤਿੰਨ ਕਿਲੋਮੀਟਰ ਦਾ।
ਤਿੰਨ ਕਿਲੋਮੀਟਰ ਨੰਗਲ ਆ ਗਿਆ ਜੀ ਤਖਤੂਪੁਰਾ ਸਾਹਿਬ ਨਾਲ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
ਸਤਾਨਵੇਂ ਇੱਕ ਸਤਾਨਵੇਂ ਟ੍ਰਿਪਲ ਜ਼ੀਰੋ ਪੰਤਾਲੀ।
ਸਤਾਨਵੇਂ ਸਤਾਨਵੇਂ ਇੱਕ ਸੌ ਸਤਾਨਵੇਂ ਟ੍ਰਿਪਲ ਜ਼ੀਰੋ ਪੰਤਾਲੀ।
ਇੱਕ ਸਤਾਨਵੇਂ ਟ੍ਰਿਪਲ ਜ਼ੀਰੋ ਪੰਤਾਲੀ।
ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ, ਤੋਕੜ ਗੱਭਣ ਲੈ ਲੈਣੇ, ਤਿਆਰ ਕਰਕੇ ਵੇਚ ਲੈਣੀ।
ਠੀਕ ਹੈ, ਜਾਂ ਕਦੇ ਤਾਜ਼ੀ ਵੀ ਲੈ ਲੈਂਦੇ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕੰਮ ਜ਼ਿਆਦਾ ਫਿਰ ਜਰਸੀਆਂ ਦੀ ਕਰਦੇ ਆ।
ਜਲਸਾ ਦਾ ਜੀ ਮੇਨ।
ਠੀਕ ਹੈ, ਅੱਜ ਖੜੀਆਂ ਚਾਰ ਤਾਜ਼ੀਆਂ ਸੂਈਆਂ ਵੀ ਆ ਤੇ ਇੱਕ ਖੜੀ ਹੈਗੀ ਪਾਹਾ ਬੱਚੀ ਸੂਣ ਵਾਲੀ।
ਹਾਂਜੀ, ਕੱਚੀ ਹੈ ਜੀ। ਹਾਂਜੀ ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਵਹਿੜ ਤਾਜ਼ੀ ਸੂਈ ਦੇਖੀ ਜਾਂਦੇ, ਸੂਆ ਕਿਹੜਾ ਤੇ ਕੈ ਦਿਨ ਹੋ ਗਏ ਸੂਈ ਨੂੰ?
ਇਹ ਦੂਜਾ ਸੂਆ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਜੀ ਸੱਤ ਕੁ ਦਿਨ ਸੂਈ ਨੂੰ।
ਸੱਤ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਆ?
ਬੱਚਾ ਜੀ।
ਸੂਈ ਆਪਣੇ ਕੋਲੇ ਆ?
ਆਪਣੇ ਕੋਲੇ ਜੇਰ ਦੀ ਸਾਰੀ ਵੀਡੀਓ ਬਣਾਈ ਵੀ ਟੋਟਲੀ।
ਦੁੱਧ ਕਿੰਨਾ ਚੋਣ ਵਾਲਾ?
ਵੀਹ ਲੀਟਰ ਹੁਣ ਤਿਆਰ ਹੈ ਜਮਾਂ ਜੀ ਨੈਟ।
ਦੋ ਟਾਈਮ ਚਵਾ ਕੇ ਦੇ ਸਕਦੇ?
ਦੋ ਟਾਈਮ ਚਵਾ ਕੇ, ਚਾਰ ਟਾਈਮ ਚਵਾ ਕੇ, ਕੋਈ ਪ੍ਰੋਬਲਮ ਨਹੀਂ। ਆਪਣੇ ਘਰ ਦੀ ਗਾਰੰਟੀ ਹੈ ਜੀ, ਮਰਜ਼ੀ ਚੋਵੇ ਜੀ।
ਠੀਕ ਹੈ, ਘਰੋਂ ਚੋ ਕੇ ਲੈ ਜੇ, ਜਦੋਂ ਉਹ ਪਹੀ ਲੰਘ ਕੋਈ ਗਾਰੰਟੀ ਨਹੀਂ।
ਹਾਂਜੀ, ਮਿਣ ਕੇ ਦੇਵਾਂਗੇ ਜੀ। ਨਾ ਨਾ, ਫਿਰ ਆਪਣੀ ਕੋਈ ਗਾਰੰਟੀ, ਫਿਰ ਅਗਲਾ ਵੇਖੇ ਜੀ ਕੀ ਗੱਲ ਆ।
ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ ਹੈਗਾ ਜੀ ਤਰਾਸੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜਾਊਗਾ?
ਮਾਨਦਾਨ ਕਰ ਲਾਂਗੇ।
ਚੋਣ ਚਵਾ ਧਾਰਾ ਧੂਰਾ ਕਿਵੇਂ ਆ?
ਬਹੁਤ ਵਧੀਆ ਜੀ।
ਸੋ ਵੀਰੋ ਚਵਾਈ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਮੋਟਾ ਮੋਟਾ ਝੋਣਾ ਜਮਾ ਤੇ ਕੋਈ ਭੂਰ ਸਾਰ ਲਾਣੀ। ਤੇ ਵੀਰੇ ਚਵਾਈ ਦੇ ਨਰਮਾ ਜਮਾ ਹਨਾ?
ਹਾਂਜੀ ਹਾਂਜੀ, ਪੂਰੀ ਨਰਮ ਹੈ ਜੀ।
ਲੰਮਾ ਕਸਰਾਂ ਚ ਮਾਰਦੀ ਧਾਰਾਂ ਇਹਦੇ।
ਮੈਂ ਵਾਲਾ ਥਣ ਲੱਗਿਆ ਬਾਈ।
ਠੀਕ ਹੈ, ਸੋ ਦੇਖੋ, ਸੋ ਚਵਾਈ ਦੇਖੋ ਜਮਾ ਕਿਆ, ਤੇ ਬਾਕੀ ਦੁੱਧ ਵੀ ਚਿੱਟਾ ਜਮਾ ਬਣਿਆ ਪਿਆ ਦੁੱਧ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤਰਾਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ।
ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ ਤੇ ਲੇਵਾ ਵਗੈਰਾ ਦੇਖ ਸਕਦੇ, ਥੋੜੀ ਮੋਹਰੀ ਚੱਕਣ ਕਾਣ ਦੀ ਕਰਦੀ ਆ ਤੇ ਰਾਜੀ ਸੰਮੀ ਪਲੀ ਵੀ।
ਅੰਦਰ ਹੀ
ਤਰਾਸੀ ਹਜ਼ਾਰ ਰੁਪਏ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। ਵੀਹ ਲੀਟਰ ਦੁੱਧ ਵੀਰ ਕਹਿੰਦਾ ਦੋ ਟਾਈਮ ਚਵਾ ਕੇ ਦਊਂਗਾ। ਨਿਰਖ ਵਰਗ ਤੁਸੀਂ ਆਪਦੀ ਕਰਨੀ ਹੈ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਵੀਰ ਨੇ ਕਿਹਾ ਵੀਹ ਲੀਟਰ।
ਸੀਲ ਸੂਲ ਬਹੁਤ ਹੈ, ਜਿਵੇਂ ਮਰਜ਼ੀ।
ਠੀਕ ਹੈ, ਤੇ ਨਿਆਣਾ ਵਗੈਰਾ ਤਾਂ ਪਾਉਣ ਜ਼ਰੂਰਤ ਹੀ ਨਹੀਂ ਹਨਾ?
ਨਿਆਣਾ ਪਾਉਣਾ ਪਾ ਲਓ ਜੀ, ਜਿਵੇਂ ਮਰਜ਼ੀ, ਨਿਆਣੇ ਤੋਂ ਬਿਨਾਂ ਚੋਲੋ।
ਠੀਕ ਹੈ ਠੀਕ ਹੈ।
ਹੈ
ਸੋ ਬਾਕੀ ਥੱਲੇ ਹਵਾਨੇ ਦੇ ਨਾੜਾ ਵਗੈਰਾ ਦੇਖੋ, ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਨਾਂ ਦੀ ਹੋਣੀ ਆ, ਉਸ ਹਿਸਾਬ ਨਾਲ ਗੈਸ ਕਰ ਲਿਓ।
ਹੈ
ਤੇ ਬਾਕੀ ਚਾਰੂ ਚੂਰੂ ਦੇਖੋ ਜਮਾ ਕਿਆ ਬਾਤ ਆ, ਫੁੱਲ ਚਾਰੂ ਆ, ਵੱਡੀ ਬੁੱਢੀ ਬਹੁਤ ਆ, ਲਿੱਸੀ ਕਿਸੇ ਪਾਸੇ।
ਪਾਸੇ ਪਾਸੇ।
ਤੇ ਅੱਗੇ ਬਾਈ ਜੀ ਦੋ ਨੰਬਰ ਜਿਹੜੀ ਆਪਾਂ ਸੂਈ ਵੀ ਦੇਖੀ ਨਾ ਤਾਜੀ, ਇਹ ਕਦੋਂ ਕੁ ਸੂਈ ਆ?
ਹਾਂਜੀ, ਇਹਨੂੰ ਸੂਈ ਨੂੰ ਚੌਥਾ ਪੰਜਵਾਂ ਦਿਨ ਹੈ ਜੀ ਅੱਜ, ਪੰਜਵਾਂ ਦਿਨ।
ਬੱਚਾ ਕੀ ਆ ਮਗਰ?
ਬੱਚੀ ਹੈ ਜੀ।
ਇਹਦੇ ਮਗਰ ਆ ਗਈ ਬੱਚੀ, ਬੜੀ ਪਿਆਰੀ ਹੈ ਹਨਾ?
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਨੈਟ ਹੁਣ ਚੋਣ ਵਾਲਾ?
ਇਹ ਥੱਲੇ ਤੇਰਾਂ ਲੀਟਰ ਤਿਆਰ ਹੈ ਜੀ ਨੈਟ।
ਸਾਢੇ ਛੇ ਲੀਟਰ ਪਰ ਟਾਈਮ ਦਾ।
ਹਾਂਜੀ ਹਾਂਜੀ।
ਚਵਾਈ ਚੁਈ ਕਿਵੇਂ ਇਹਦੀ?
ਚਵਾਈ ਚਵਾਈ ਬਹੁਤ ਵਧੀਆ ਜੀ, ਪੋਲੀ।
ਸੋ ਵੀਰੋ ਚਵਾਈ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਚਵਾਈ ਆ, ਮਾਰਦੀ ਬਾਈ ਧਾਰ। ਸੋ ਦੇਖ ਸਕਦੇ ਹੋ ਚੋਣ ਚਵਾ ਦੀ ਇੱਕ ਨੰਬਰ ਆ, ਕੋਈ ਭੂਰ ਸਰਲਾ ਨਹੀਂ ਹਨਾ?
ਹਾਂਜੀ ਹਾਂਜੀ।
ਤੇ ਨਿਆਣਾ ਦਾ ਆਪਾਂ ਖਾਸੀਅਤ ਪਤਾ ਹੀ, ਜਰਸੀ ਤੇ ਪਾਉਣ ਜ਼ਰੂਰਤ ਪੈਂਦੀ ਵੀ ਨਹੀਂ ਜਮਾ, ਪਰ ਠੀਕ ਆ। ਸੋ ਚਵਾਈ ਦੇਖੋ ਜਮਾ, ਤੇ ਦੁੱਧ ਚਿੱਟਾ। ਦਿਨ ਕਿਵੇਂ ਦੱਸਿਆ, ਚੌਥਾ ਜੀ ਸੂਈ ਨੂੰ?
ਪੰਜਵੇਂ ਦਿਨ ਨਹੀਂ।
ਤੇ ਜੇਰ ਜੀ ਰੋਕਿਆ ਜਮਾ?
ਜੇਰ ਜੂ ਰੋਕ ਕੇ ਵੀਡੀਓ ਹੈਗੀ ਆਪਣੇ ਕੋਲ ਜੇਰ ਬਣਾਈ ਜੀ।
ਇਹਦਾ ਭਾਅ ਕੀ ਹੈ ਵੇਚਣ ਵਾਲਾ?
ਇਹਦਾ ਜੀ ਚੁਹੱਤਰ ਹਜ਼ਾਰ।
ਗੁੰਜਾਇਸ਼ ਹੋ ਜੂਗੀ?
ਗੁੰਜਾਇਸ਼ ਹੋ ਜੂ ਜੀ।
ਤੋਰ ਦੀ ਬਾਹਰ ਨੂੰ। ਸੋ ਵੀਰੋ ਪਹਿਲੇ ਨੰਬਰ ਦਿਖਾਈਏ ਤਿਰਾਸੀ ਹਜ਼ਾਰ ਵਾਲੀ, ਦੂਜੇ ਨੰਬਰ ਤੇ ਆ ਗਿਆ ਆਪਣਾ ਤਿਹੱਤਰ ਹਜ਼ਾਰ ਹਨਾ ਜੀ, ਚੁਹੱਤਰ ਹਜ਼ਾਰ, ਸੌਰੀ ਚੁਹੱਤਰ ਹਜ਼ਾਰ ਦੇ ਵਿੱਚੋਂ ਵੀ ਥੋੜਾ ਬਹੁਤਾ ਮਾਨਤਾਨ ਹੋ ਜੂ।
ਚੁਹੱਤਰ ਜੀ। ਹਾਂਜੀ ਹਾਂਜੀ।
ਦੂਜਾ ਸੂਆ ਤੇ ਬੱਚੀ ਜਵਾਨੀ ਦੇ ਵਿੱਚ ਆ, ਕੱਦ ਕੁੱਦ ਬਹੁਤ ਆ।
ਬੱਚੀ ਬਹੁਤ ਬਰੀਡ ਵਾਲੀ ਪਿੱਛੇ ਜੀ, ਦਿਖਾ ਦਿਓ।
ਠੀਕ ਆ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ, ਕੱਦ ਮੂੰਹ ਮੱਥੇ 'ਚ ਵਧੀਆ ਸੋਹਣੀ ਸੁਨੱਖੀ ਆਉਂਦੀ ਹੈ, ਇਹ ਨਹੀਂ ਗੱਲ ਲਿੱਸੀ ਨਾ ਵੀ। ਚੁਹੱਤਰ ਹਜ਼ਾਰ ਚੋਂ ਨਰਮ ਮੌਕੇ ਤੇ ਹੋ ਜੂ। ਦੂਜਾ ਸੂਆ ਸੂਈ ਸੂਈ, ਪੰਜਵਾਂ ਦਿਨ ਸੂਈ ਨਾ, ਜੇਰ ਧਾਰ ਭੂਰ ਛਿੱਟਾ ਕੁਛ ਨਹੀਂ, ਉਸ ਗੱਲੋਂ ਜਮਾ ਓਕੇ ਆ। ਸੂਈ ਸਵਾਈ ਆ, ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਸੋ ਲੇਵੇ ਤੁਹਾਨੂੰ ਦੀਦੇ ਹੋਣਗੇ। ਹੁਣ ਸ਼ਾਮ ਦਾ ਟਾਈਮ ਆ, ਬੱਚੇ ਸਾਰਿਆਂ ਨੂੰ ਆਪਣੇ ਲਾਏ ਵੀ ਆ, ਉਸ ਹਿਸਾਬ ਨਾਲ ਦੇਖੋ ਬੱਚੇ ਮੂਹਰੇ ਖੜੇ ਪਸਮਾ ਦੇ ਵਿੱਚ ਆਈਆਂ ਵੀ ਆ। ਤੇ ਅੱਗੇ ਆਪਾਂ ਤੀਜੇ ਨੰਬਰ ਤੇ ਦੇਖੀ ਜਾਂਦੇ, ਕਦੋਂ ਕੁ ਸੂਈ ਆ ਜੀ?
ਇਹ ਅੱਜ ਹੀ ਸੂਈ ਹੈ ਜੀ।
ਠੀਕ ਹੈ, ਇਹਨੇ ਬੱਚਾ ਕੀ ਦਿੱਤਾਗਾ? ਤੇ ਜੇਰ ਇਹਦੀ ਆ ਪਈ ਆ ਹਨਾ ਜੀ।
ਹਾਂਜੀ ਜੀ, ਰਹਿ ਪਈ ਹੈ ਜੀ।
ਠੀਕ ਆ, ਬੱਚਾ ਕੀ ਦਿੱਤਾ ਇਹਨੇ?
ਬੱਚਾ ਜੀ ਇਹਨੂੰ।
ਠੀਕ ਹੈ, ਇਹਦੇ ਮਗਰ ਆ ਗਿਆ ਬੱਚਾ। ਤੇ ਇਹਦੀ ਚਵਾਈ ਚੁਈ ਕਿਵੇਂ ਨਿਕਲੀ ਆ ਜੀ?
ਹਾਂਜੀ। ਚਵਾਈ ਚਵਾਈ ਨੂੰ ਬਹੁਤ ਵਧੀਆ ਜੀ ਇਹ ਵੀ।
ਠੀਕ ਹੈ। ਸੋ ਵੀਰੋ ਚਵਾਈ ਵਗੈਰਾ ਦੇਖੋ, ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਵੀਡੀਓ ਵਿੱਚ, ਮਾਰ ਦੀ ਧਾਰਾਂ ਮਾਰ ਕੇ। ਸੋ ਦੇਖੋ ਜਮਾ ਹਾਲੇ ਬੌਲਾ ਹੀ ਆ ਜਮਾ ਹਨਾ।
ਹਾਂਜੀ ਹਾਂਜੀ।
ਤੇ ਚੋਣ ਚਵਾ ਬੜਾ ਸੋਹਣਾ ਪੋਲਾ, ਮੋਟੀ ਚਵਾਈ ਜੀ ਹੈ।
ਤਾਂ
ਤੇ ਮਗਰ ਥੋੜਾ ਮਾਰਦੀ ਵੀਰੇ ਧਾਰਾਂ ਦੀ।
ਚਵਾਈ ਚਵਾਈ ਦੀ ਇੱਕ ਨੰਬਰ ਹੈ ਜੀ, ਕੋਈ ਪ੍ਰੋਬਲਮ ਨਹੀਂ।
ਠੀਕ ਹੈ, ਚੋਣ ਚਵਾਈ ਬਿਲਕੁਲ ਇੱਕ ਨੰਬਰ ਹਨਾ। ਤੇ ਜੇਰ ਆਪਾਂ ਇਹਦੀ ਦਿਖਾਤੀ ਹਨਾ।
ਹਾਂਜੀ ਹਾਂਜੀ।
ਇਹਦਾ ਰੇਟ ਆਪਾਂ ਕੀ ਰੱਖਿਆ ਬਾਈ ਜੀ?
ਥਣ ਬਹੁਤ ਵਧੀਆ ਮਹਿ ਵਾਲਾ ਜੀ।
ਰੇਟ ਇਹਦਾ
ਇਹਦਾ ਰੇਟ ਕਰਾਂਗੇ ਜੀ, ਇਹਦਾ ਪਝੱਤਰ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂ ਜੀ।
ਤੋਰ ਦੀ ਮੜੇ ਬਾਹਰ। ਸੋ ਪਚੱਤਰ ਹਜ਼ਾਰ ਰੁਪਏ ਕੀਮਤ ਆ ਤੇ ਮੱਝਾਂ ਨਾਲ ਦਾ ਹੈਗਾ ਥਣ, ਦੂਜਾ ਸੂਆ ਸੂਈ ਆ, ਮਗਰੇ ਤੇ ਆ ਗਿਆ ਆਪਣਾ ਬੱਚਾ ਹਨਾ।
ਹਾਂਜੀ ਹਾਂਜੀ।
ਸਵੇਰ ਦੀ ਸੂਈ ਵੇ, ਜੇਰ ਵਗੈਰਾ ਓਕੇ ਆ। ਕੀਮਤ ਪਚੱਤਰ ਹਜ਼ਾਰ ਆ। ਬਾਕੀ ਮੱਥੇ ਤੇ ਟੋਆ ਵਗੈਰਾ ਤੇ ਸ਼ਾਈਨਿੰਗ ਸੂਨਿੰਗ ਦੇਖੋ ਬੱਚੀ ਦੀ, ਵੱਡੀ ਬੁੱਢੀ ਸਾਈਜ਼ ਦੇ ਵਿੱਚ ਪੂਰੀ ਜਮਾ ਓਕੇ ਆ। ਪਚੱਤਰ ਹਜ਼ਾਰ ਦੇ ਵਿੱਚੋਂ ਨਰਮ ਮੌਕੇ ਤੇ ਹੋ ਜਾਊਗੀ। ਦੂਜਾ ਸੂਆ ਸੂਈ ਸਵਾਈ ਤੇ ਮੁੱਠੀ ਵਾਲਾ ਥਣ। ਅੰਦਾਜ਼ਾ ਦੁੱਧ ਹਜੇ ਕਿੰਨਾ ਕੁ ਪਾ ਦੂਗੀ ਜੀ ਇਹ?
ਹੈ ਜੀ।
ਕਿੰਨਾ ਦੁੱਧ ਦੇ ਸਕਦੀ ਅੰਡਾ?
ਅੰਦਾਜ਼ਾ ਚਾਹੀਦਾ ਵੀਹ ਦੇ ਆਸੇ ਪਾਸੇ ਨੂੰ।
ਠੀਕ ਹੈ, ਕਹਿੰਦਾ ਸਤਾਰਾਂ ਅਠਾਰਾਂ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂ, ਜਿਹੜਾ ਮਰਜ਼ੀ ਲੈ ਜੀ, ਕੋਈ ਪ੍ਰੋਬਲਮ।
ਠੀਕ ਹੈ, ਮੋੜ ਲੈ। ਸੋ ਵੀਰੋ ਲੇਵਾ ਵਗੈਰਾ ਇੱਕ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਤੇ ਅੱਗੇ ਪਿੱਛੇ ਦਾ ਹਵਾਨਾ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਪਚੱਤਰ ਹਜ਼ਾਰ ਚ ਥੋੜਾ ਬਹੁਤਾ ਮਾਨਦਾਨ ਹੋ ਜੂ ਸੀਗੀ ਤੀਜੇ ਨੰਬਰ ਤੇ। ਅੱਗੇ ਬਾਈ ਜੀ ਦੇਖੇ ਨਾ ਚੌਥੇ ਨੰਬਰ ਤੇ ਆਪਾਂ ਜਿਹੜੀ ਇਹ ਵੀ ਸੂਈ ਵੀ ਆ ਹਨਾ।
ਹਾਂਜੀ ਹਾਂਜੀ।
ਇਹ ਸੂਆ ਕਿਹੜਾ ਹੋ ਜੀ?
ਇਹ ਤੀਜਾ ਜੀ।
ਇਹਨੂੰ ਕਿਆ ਇੱਕ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਜੀ ਹਫ਼ਤਾ ਸੂਈ ਨੂੰ।
ਠੀਕ ਆ, ਬੱਚਾ ਕੀ ਆ ਮਗਰ?
ਇਹਦੇ ਮਗਰ ਬੱਚੀ ਹੈ ਜੀ।
ਇਹਦੇ ਮਗਰ ਬੱਚੀ ਆ। ਕਿੰਨਾ ਦੁੱਧ ਆ ਹੁਣ ਚੋਣ ਵਾਲਾ?
ਹੁਣ ਇਹਦੇ ਥੱਲੇ ਹੈਗਾ ਜੀ ਤਕਰੀਬਨ ਸੋਲਾਂ ਕੁ ਲੀਟਰ।
ਠੀਕ ਆ, ਸੋਲਾਂ ਲੀਟਰ ਦੁੱਧ ਨੈਟ, ਅੱਠ ਲੀਟਰ ਪਰ ਟਾਈਮ ਦਾ ਚੋਣ ਵਾਲਾ ਹਾਜ਼ਰ ਆ।
ਹਾਂਜੀ ਹਾਂਜੀ, ਹਾਜ਼ਰ ਹੈ।
ਚੋਣ ਚਵਾ ਇੱਕ ਨੰਬਰ ਆ ਜਾਵਾਂ।
ਚੋਣ ਚਵਾਨ ਚ ਜਮਾ ਇੱਕ ਨੰਬਰ ਜੀ।
ਸੋ ਵੀਰੇ ਚਵਾਈ ਵਗੈਰਾ ਦੇਖੋ, ਧਾਰਾਂ ਆਪਾਂ ਸਾਰੇ ਪਸ਼ੂਆਂ ਦੇ ਮਾਰ ਕੇ ਦਿਖਾਤੀਆਂ ਤੇ ਕਿਆ ਬਾਤਾਂ, ਮੋਟਾ ਮੋਟਾ ਚੋਣਾ, ਮਗਰ ਥਾਂ ਵੀ ਧਾਰਾਂ ਮਾਰਦੀ ਇਹਦੇ। ਸੋ ਦੇਖੋ ਚਵਾਈ ਵਗੈਰਾ ਤੇ ਦੁੱਧ ਜਮਾ ਚਿੱਟਾ ਬਣਿਆ ਵਾ ਜਮਾ ਹਨਾ।
ਅਜੇ ਉਤਰਨਾ ਨਾਲੇ।
ਬਸ ਠੀਕ ਆ। ਤੇ ਇਹਦਾ ਰੇਟ ਆਪਾਂ ਕੀ ਰੱਖਿਆ?
ਹਾਂਜੀ ਹਾਂਜੀ।
ਖੋਲ ਦੀ ਬਾਹਰ ਨੂੰ ਕੀ ਭਾਅ ਰੱਖਿਆ ਇਹਦਾ ਨੈਟ ਜਾਈਏ ਆਪਾਂ?
ਇਹਦਾ ਚੁਰੰਜਾ ਹਜ਼ਾਰ ਹੈ ਜੀ।
ਚੁਰੰਜਾ ਚ ਗੁੰਜਾਇਸ਼ ਹੋ ਜਾਊਗੀ?
ਗੁੰਜਾਇਸ਼ ਹੋ ਜੂ ਜੀ।
ਦੁੱਧ ਮੰਨ ਕੇ ਚੱਲੇ ਵੀ ਇਹ ਵੀ ਸਤਾਰਾਂ ਅਠਾਰਾਂ ਦੀ ਐਸਟੀਮੇਟ ਜੇ ਹੈਗੀ ਆ ਨਾ।
ਹਾਂਜੀ ਹਾਂਜੀ ਹਾਂਜੀ, ਹੈਗਾ ਆਰਾਮ ਨਾਲ।
ਠੀਕ ਆ, ਵੀ ਸੋਲਾਂ ਸਤਾਰਾਂ ਸੋਲਾਂ ਇੱਥੇ ਚੱਲਣ ਵਾਲੀ ਹੈਗੀ ਆ। ਤੇ ਬਾਕੀ ਬਹਿੜਾ ਆਪਾਂ ਦੇਖੀਏ ਸਾਰੇ ਕੱਦ ਵਾਲੀਆਂ ਹੀ ਆ ਹਨਾ।
ਹੁਣ ਤੇ ਹਾਂਜੀ ਹਾਂਜੀ।
ਠੀਕ ਆ, ਇੱਧਰਲੇ ਬਹਿੜੇ ਪੰਜਾਬ ਵਾਲੀਆਂ ਹਨਾ।
ਹਾਂਜੀ ਹਾਂਜੀ, ਪੰਜਾਬ ਆ ਗਏ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸਾਈਨਿੰਗ ਸੂਨਿੰਗ ਬਹੁਤ ਆ। ਚੁਰੰਜਾ ਹਜ਼ਾਰ ਰੁਪਿਆ, ਸੂਆ ਤੀਜਾ ਆ ਗਈ ਜਮਾ, ਸੂਈ ਸਵਾਈ ਆ, ਚੋ ਕੇ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ।
ਕਿੰਨਾ ਹੋ ਦੁੱਧ ਦੋਨੋਂ ਟਾਈਮਾਂ ਦਾ ਹੁਣ ਹਾਜ਼ਰ ਥੱਲੇ ਦੇ?
ਅੱਠ ਲੀਟਰ ਡੰਗ ਦਾ ਹੀ ਕੱਢਦੀ ਆ ਖੁੱਲਾ।
ਠੀਕ ਆ, ਸੋਲਾਂ ਲੀਟਰ ਦੁੱਧ ਤੇ ਚੱਲਦੀ ਪਈ ਹੈ ਜਮਾ।
ਹਾਂਜੀ ਹਾਂਜੀ, ਜਮਾ ਜੀ।
ਠੀਕ ਆ, ਇਹ ਸੀ ਇੱਕ ਦੋ ਤਿੰਨ ਚਾਰ, ਚਾਰੇ ਦਿਖਾਤੇ ਆਪਾਂ ਸੂਈਆਂ ਸਮਝਿਆ, ਰੇਟ ਕੱਲੀ ਕੱਲੀ ਦਾ ਵੀਡੀਓ ਦੇ ਵਿੱਚ ਆ, ਧਾਰਾ ਮਾਰ ਕੇ ਦਿਖਾਤੀਆਂ। ਅੱਗੇ ਪੰਜਵੇਂ ਨੰਬਰ ਤੇ ਬੱਚੀ ਦੇਖੇ ਨਾ ਭਲੂਣ ਹਨਾ, ਦੰਦੋਂ ਦੇਖੀ ਹੈ ਕਿ ਨਹੀਂ ਦੇਖੀ?
ਪਲੂਣ ਬੱਚੀ ਹੈ ਜੀ, ਹਾਂਜੀ। ਦੰਦੋਂ ਨਹੀਂ ਵੇਖੀ ਜੀ।
ਕਿਆ ਕੁ ਦਿਨ ਲੈਂਦੀ ਹੈ ਜੀ?
ਇਹਦਾ ਹਫ਼ਤਾ ਰਹਿ ਗਿਆ ਜੀ।
ਕੀ ਰੇਟ ਰਹੂਗਾ ਜੀ ਰੇਟ ਇਹਦਾ?
ਹਾਂਜੀ, ਬਸ ਇਹਦਾ ਪਚਵੰਜਾ ਜੀ।
ਪਚਵੰਜਾ ਚ ਮਾਨਤਾਨ ਹੋ ਜਾਊਗਾ।
ਹਾਂਜੀ
ਠੀਕ ਹੈ, ਸੋ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਪਹਿਲਾ ਸੂਆ ਪਲੂਣ ਸੂੰਦੀ ਪਈ ਆ ਤੇ ਲਗਭਗ ਦਿਨ ਕੁਛ ਕੱਢਦੀ ਆ ਹਨਾ।
ਹਾਂਜੀ ਹਾਂਜੀ
ਸੋ ਇਹਦਾ ਸਾਈਜ਼ ਜ਼ਰੂਰ ਥੋੜਾ ਮੀਡੀਅਮ ਜਾ ਗਿਆ ਹਨਾ।
ਹਾਂਜੀ ਹਾਂਜੀ।
ਸੋ ਮੀਡੀਅਮ ਸਾਈਜ਼ ਦੇ ਵਿੱਚ ਆ ਬਾ। ਠੀਕ ਆ, ਮੋੜਦਾ ਵੀਰੇ। ਸੋ ਪਲੂਣ ਬੱਚੀ ਤੇ ਠੀਕ ਹੈ, ਤੇ ਬਾਕੀ ਲੇਵੇ ਲੂਵੇ ਵਾਲੇ ਪਾਸਿਓਂ ਤੇ ਮੱਥੇ ਤੇ ਟੋਆ ਵਗੈਰਾ ਚੰਗੀ ਜਾਤ ਬਰੀਡ ਦੇ ਵਿੱਚ ਆਉਂਦੀ ਆ।
ਇਹਦਾ ਇਹਦਾ ਮੂੰਹ ਮੂੰਹ ਵੇਖੋ ਇਹਦਾ ਹੈ।
ਰਾਜੀ ਸਮੀ ਬੜੀ ਪਚਵੰਜਾ ਹਜ਼ਾਰ ਚ ਨਰਮ ਹੋ ਜਾਊਗੀ। ਪਾਪਾ ਦਿਖਾ ਦਿਆ ਪੰਜ ਵਹਿੜਾਂ, ਕੋਈ ਵੀ ਵਹਿੜ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।